ਉਹਨੇ ਤਾਂ ਅਸੀਂ ਚਾਰ ਕੇ ਲਿਆਉਂਦੇ ਰਹੇ ਖੇਤ, ਮੈਂ ਤੇ ਰੂਪ।
ਹਾਂ।
ਛੋਟੇ ਛੋਟੇ ਜਿਹੜਾ ਬ- ਭੇਡਾਂ ਦੇ ਬੱਚੇ ਹੁੰਦੇ ਆ, ਲੇਲੇ ਲੇਲੀਆਂ, ਉਹ ਹੁੰਦੇ ਸੀ ਵੀਹ ਵੀਹ ਤੀਹ ਤੀਹ, ਤੇ ਉਹ ਛਡਾ ਦੇਣੇ ਆਥਣ ਵੇਲੇ, ਤੇ ਇਸ ਵੇਲੇ ਅਸੀਂ ਉਹ ਨਰਮੇ ਚਾਰ ਕੇ ਲਿਆਉਂਦੇ।
ਹਾਂ, ਲੈ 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 ਹਾਂ। ਠੀਕ ਨਾ।
ਸਾਡੇ ਖੱਖੜੀਆਂ, ਖਰਬੂਜੇ, ਦੇਸੀ ਟਿੰਡੋ, ਤਰਾਂ, ਬਹੁਤ ਕੁਛ ਬੀਜਦੇ ਹੁੰਦੇ ਸੀਗੇ।
ਹੂੰ।
ਸਾਡਾ ਦਾਦਾ ਰੱਖੀ ਬੈਠਾ ਹੁੰਦਾ ਸੀ ਖੇਤ।
ਲਓ ਵੀ ਦੋਸਤੋ, ਠੀਕ ਆ।
ਹਾਂ, ਪਤਾ ਕੀ ਹੈ, ਦਾਦਾ ਦਾਦੀ ਚਾਰ, ਬਾਪੂ ਹੋਰੀ ਚਾਰ, ਬੇਬੇ, ਦਸ ਵੱਡੇ ਹੋ ਗਏ, ਵੀਹ ਅਸੀਂ ਛੋਟੇ ਸੀਗੇ।
ਤੇ ਹੂੰ। ਤੇ ਸਾਰੇ ਇਕੱਠੇ ਹਨਾ?
ਤੀਹ ਜਣਿਆਂ ਦੀ ਇੱਕ ਚੁੱਲ੍ਹੇ ਤੇ ਰੋਟੀ ਪੱਕਦੀ ਹੁੰਦੀ ਸੀਗੀ।
ਠੀਕ ਆ, ਸਾਂਝਾ ਪਰਿਵਾਰ।
ਸਾਂਝਾ ਪਰਿਵਾਰ ਸੀ ਸਾਰਾ। ਜਿੱਧਰ ਨੂੰ ਜਾਂਦੇ ਧੂਹ ਪਾਉਂਦੇ ਤੁਰੇ ਫਿਰਦੇ ਕੰਮਾਂ ਦੀ।
ਹੂੰ।
ਫਿਰ ਭੂਤ ਨੇ ਨਾਂ ਰੱਖਿਆ ਸੀ ਬਾਪੂ ਹੋਰਾਂ ਦਾ।
ਦੋ ਬਾਕੀ ਸਾਡੀ ਮੰਮੀ ਦੇ ਵੀ ਪੇਕਿਆਂ ਨੇ ਰੱਖੀਆਂ। ਸਾਡਾ ਸਾਰਾ ਪਰਿਵਾਰ, ਦਾਦਕੇ ਨਾਨਕੇ ਸਾਰੇ।
ਸਾਰੇ ਬੱਕਰੀਆਂ ਵਾਲੇ ਹੀ ਆ।
ਕਿੰਨੀਆਂ ਕੁ ਭੇਡਾਂ ਹੁੰਦੀਆਂ ਸੀ ਮੰਮੀ ਪਹਿਲਾਂ ਆਪਣੇ ਉੱਥੇ ਨਾਨਕਿਆਂ ਦੇ?
ਆਪਣੇ ਸੀਗੀਆਂ ਸੌ ਦੋ ਡੇਢ ਸੌ, ਦੋ ਸੌ, ਡੇਢ ਸੌ ਹੁੰਦੀ ਸੀ।
ਠੀਕ ਹੈ।
ਬਹੁਤ ਭੇਡਾਂ ਸੀ ਆਪਣੇ।
ਤੇ ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੇਖੋ, ਆਪਣੇ ਬੱਚੇ ਸਾਰੇ ਹੁਣ ਐਕਟਿਵ ਆ ਪੂਰੇ, ਤੇ ਮੀਂਹ ਤੋਂ ਬਾਅਦ ਅੱਜ ਲੱਗੀ ਸੀ ਧੁੱਪ, ਤੇ ਬੱਚੇ ਪੂਰੇ ਵਧੀਆ ਫੁਰਤੀ ਦੇ ਵਿੱਚ ਆ। ਦੁੱਧ ਦੁੱਧ ਚੁੰਘਿਆ ਹੁਣ ਇਹਨਾਂ ਦਾ, ਸ਼ਾਮ ਦਾ ਸਮਾਂ, ਤੇ ਮੈਂ ਕਿਹਾ ਚੱਲ ਵੀ ਇਹਨਾਂ ਨੂੰ ਪਿੰਜਰੇ ਚੋਂ ਬਾਹਰ ਕੱਢਿਆ ਤੇ ਫਿਰਦੇ ਰਹਿਣਗੇ ਖੁੱਲ੍ਹੇ। ਤੇ ਆਪਣੇ ਰੂਬੀ ਦੀ ਪੱਠ ਵੀ ਹੁਣ, ਜਿਹੜੀ ਰੂਬੀ ਘਾਟੇ 'ਚ ਸੂਈ ਸੀ ਹਨਾ ਕੁਛ ਦਿਨ, ਤੇ ਪੱਠ ਉਹਦੀ ਵੀ ਪੂਰੀ ਬਹਾਲ ਆ ਹੁਣ ਵਧੀਆ ਆ ਦੇਖੋ। ਤੇ ਇਹਦਾ ਨਾਂ ਰੱਖਿਆ ਆਪਾਂ ਨੂਰੀ। ਨੂਰੀ ਉਰੇ ਆ, ਨੂਰੀ ਉਰੇ ਆ, ਆ ਜਾ। ਕੰਨ ਪੂਰੇ ਖੜੇ ਕਰ ਗਈ ਚਿੱਟੀ ਅੱਖ ਦੇ ਵਿੱਚ ਨੂਰੀ ਆਪਣੀ ਇਹ, ਤੇ ਬਹੁਤ ਸੋਹਣੀ ਤਿਆਰ ਹੋਈ ਜਾਂਦੀ ਆ। ਅੱਗੇ ਜਿਵੇਂ ਉਦਾਂ ਲੱਤਾਂ ਲਿਚਕਦੀਆਂ ਆਈਆਂ ਸੀਗੀਆਂ ਇਹਦੀਆਂ ਹਨਾ, ਤੇ ਹੁਣ ਭਰਨ ਲੱਗ ਪਈ ਪੂਰੀ ਚਰਬੀ। ਆ ਦੇਖੋ, ਮਾਰਦੀ ਆ ਛਾਲਾਂ ਇਹ, ਬਹੁਤ ਸੋਹਣੀ ਬਣੀ ਵੀ ਆ ਪੱਠ। ਇੱਧਰ ਅਜੋਲੇ ਦੇ ਵਿੱਚ ਵੜਨ ਨੂੰ ਫਿਰਦੀ ਆ, ਵੜ ਵੀ ਜਾਂਦੇ ਆ ਅਜੋਲੇ ਦੇ ਵਿੱਚ, ਤੇ ਵਿੱਚੋਂ ਗਿੱਲੇ ਹੋ ਕੇ ਨਿਕਲਦੇ ਆ, ਪਤਾ ਨਹੀਂ ਲੱਗਦਾ, ਧਰਤੀ ਵਾਂਗੂ ਹੀ ਲੱਗਦਾ ਹਰਾ ਜਿਹਾ ਉਹ ਵਿੱਚ ਛਾਲ ਮਾਰਦੇ ਜਦੋਂ, ਤੇ ਬਾਹਰ ਫਿਰ ਗਿੱਲੇ ਹੋ ਕੇ ਨਿਕਲਦੇ ਆ। ਇੱਧਰੋਂ ਆਹ ਦੇਖੋ, ਜਿੱਥੇ ਇਹਨਾਂ ਦਾ ਖਾਣਾ ਦਾਣਾ ਰੱਖਿਆ ਉੱਧਰ ਵੜ ਜਾਂਦੇ ਆ, ਆਪ ਹੀ ਆ ਕੇ ਇੱਥੇ ਚਰੀ ਜਾਂਦੇ ਆ ਪੱਠੇ। ਇਹ ਜਿਹੜਾ ਮੂੰਗਫਲੀ ਦਾ ਨੀਰਾ ਉਹਦੇ 'ਤੇ ਲੱਗ ਜਾਂਦੇ ਆ, ਵੀ ਸਪੈਸ਼ਲ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਇੱਥੇ ਲਿਆ ਕੇ ਆਪਾਂ ਰੱਖਦੇ ਹੁੰਦੇ ਆ। ਦੋ ਤਿੰਨ ਪੰਡਾਂ ਲਿਆ ਕੇ ਰੱਖ ਲਈਦੀਆਂ ਨੀਰੇ ਦੀਆਂ, ਤੇ ਉਹਦੇ 'ਤੇ ਲੱਗ ਜਾਂਦੇ ਆ। ਵੈਸੇ ਆਹ ਹੁਣ ਨੀਰਾ ਚੱਕ ਕੇ ਪਾਇਆ ਸੀਗਾ, ਤੇ ਪੱਤੇ ਪੁੱਤੇ ਜਿਹੇ ਜਿਹੜੇ ਪਏ ਹੁੰਦੇ ਆ ਉਹ ਉਹਦੇ 'ਤੇ ਖਾਈ ਜਾਂਦੇ ਆ। ਇੱਧਰ ਮੱਕੀ ਆ, ਮੱਕੀ ਵਾਲਾ ਗੱਟਾ ਖੁੱਲ੍ਹਾ ਆਹ, ਇਹਦੇ 'ਤੇ ਲੱਗ ਜਾਂਦੇ ਆ ਕੇ। ਜਿਹੜੇ ਹੁਣ ਖਾਣ ਲੱਗ ਪਏ ਨਾ ਵੱਡੇ ਬੱਚੇ, ਉਹ ਇਹਦੇ 'ਤੇ ਲੱਗ ਜਾਂਦੇ ਆ ਕੇ। ਆ ਵੇਖੋ, ਐਂ ਬਸ ਇਹਨਾਂ ਨੂੰ ਮਸਤੀ ਸੁੱਝਦੀ ਰਹਿੰਦੀ ਆ। ਟੋਕਰਾ ਉੱਥੋਂ ਵੱਡਾ ਜਿਹੜਾ ਵੀ ਜਿਹਦੇ ਵਿੱਚ ਆਪਾਂ ਬੱਚੇ ਤਾੜਦੇ ਹੁੰਦੇ ਉਹ ਇੱਧਰ ਰੱਖਤਾ ਸੀ ਲਿਆ ਕੇ ਬਰਾਂਡੇ 'ਚੋਂ, ਪਸ਼ੂਆਂ ਵਾਲੇ 'ਚੋਂ, ਤੇ ਬਾਹਰ ਰੱਖਿਆ ਸੀ, ਉਹਨੂੰ ਖਾਣ ਲੱਗ ਪਏ। ਵੱਡੀਆਂ ਨੇ ਆਹ ਤੋੜਤੀ ਸੀ ਇਹਦੀ ਉੱਤੋਂ ਜਿਹੜਾ ਹੁੰਦੀ ਕੰਨੀ ਜੀ ਟੋਕਰੇ ਦੀ। ਟੋਕਰੇ ਦੇ ਖੇਡ ਕੇ ਬਹੁਤ ਖੁਸ਼ ਰਹਿੰਦੇ ਆ ਇਹ। ਆਹ ਦੇਖੋ, ਸਾਰੇ ਵਿਹੜੇ ਦੇ ਵਿੱਚ ਭੱਜੇ ਫਿਰਦੇ ਆ ਖੁੱਲ੍ਹੇ ਡੁੱਲੇ।
ਤੇ ਮਾਤਾ ਵੀ ਖਾਈ ਜਾਂਦੀ ਆ ਸੰਤਰਾ। ਬੱਚੇ ਪਰੇ ਤਾਂ ਪਰੇਸ਼ਾਨ ਤਾਂ ਨਹੀਂ ਕਰਦੇ ਮੰਮੀ ਤੈਨੂੰ?
ਨਹੀਂ ਕਰਦੇ।
ਹੂੰ।
ਨਹੀਂ ਕਰਦੇ।
ਠੀਕ ਆ। ਮੰਜੇ ਤੇ ਚੜਿਆ
ਮੇਰੇ ਕਿਹੜਾ ਹੱਥ 'ਚ ਖੋਹਦੇ ਵਿਚਾਰੇ, ਉਹ ਫਿਰਦੇ ਖੇਡਦੇ।
ਆ ਦੇਖੋ ਵੀ ਮੰਜੇ ਤੇ ਖੇਡਦਾ ਫਿਰਦਾ। ਆਪਣਾ ਆਉਣ ਵਾਲੇ ਸਮੇਂ ਦਾ ਬਰੀਡਰ ਬਹੁਤ ਸੋਹਣਾ ਕੁਆਲਿਟੀ ਦੇ ਵਿੱਚ ਤਿਆਰ ਹੋਊਗਾ ਇਹ। ਲਾਲ ਗੁਲਦਾਰ ਦੇ ਵਿੱਚ ਛਾਲ ਮਾਰਦੇ ਕਿਤੇ ਉਧਰ। ਤੇ ਮਾਤਾ ਨੂੰ ਵੀ ਅੱਜ ਸੰਤਰੇ ਦਾ ਸੀ, ਦੂਜੇ ਤਾਂ ਸਾਰੇ ਗੁਆਂਢੀਆਂ ਦੇ ਘਰੇ ਵਿਆਹ ਤੇ ਗਏ ਆ ਹਨਾ, ਕੜਾਹੀ ਚੜੀ ਆ ਉਧਰ।
ਮੈਂ ਕਿਹਾ ਪਿਆ ਸੁੱਕੀ ਜਾਊ, ਖਾ ਲਗੇ ਕੰਮ ਆਊਗਾ।
ਹੈਂ?
ਮੈਂ ਕਿਹਾ ਪਿਆ ਸੁੱਕੀ ਜਾਣਾ ਹੈ, ਚੱਲ ਖਾ ਲਗੇ।
ਹਾਂ, ਸੀਜ਼ਨ ਸੀਜ਼ਨ ਆਫ ਹੋ ਗਿਆ ਹੁਣ ਇਹਦਾ।
ਹਾਂ ਹਾਂ।
ਬਾਹਲੇ ਤਾਂ ਜੂਸ ਕੱਢ ਕੇ ਪੀਂਦੇ ਆ, ਪਰ ਮਾਤਾ ਦੇ ਦੰਦ ਲਵਾਏ ਆ ਨਵੇਂ, ਇਹ ਖਾਂਦੀ ਨਾਲ ਫਾਈਬਰ ਵੀ ਕਹਿੰਦੀ ਫਾਈਬਰ ਵੀ ਜਾ ਵੜਦਾ ਨਾਲ ਇਹਦਾ।
ਆਹੋ।
ਫੋਨ ਆਈ ਜਾਂਦਾ ਨਾ।
ਲੱਗਦਾ ਹਾਂ।
ਤੇ ਦੇਖੋ ਦੋਸਤੋ, ਸਾਰੇ ਮੌਜ ਨਾਲ ਇੱਧਰੋਂ ਨੂਣ ਚੱਟੀ ਜਾਂਦੀ ਆ। ਤੇ ਸਿਮਰਨ ਵੀ ਆਪਣਾ ਕੜਾਹੀ ਤੇ ਗਿਆ ਵਿਆ ਉੱਧਰ ਕੰਮ ਧੰਦਾ ਕਰਾਉਣ ਵਿਆਹ ਵਾਲੇ ਘਰੇ। ਤੇ ਮੈਂ ਕਿਹਾ ਚੱਲ ਆਪਾਂ ਦੋਸਤਾਂ ਦੇ ਨਾਲ ਆਪਣਾ ਵਲੌਗ ਸਾਂਝਾ ਕਰ ਲਈਏ। ਪੱਠੇ ਨੀਰੇ ਆਪਣੇ ਪਾਏ ਹੋਏ ਆ ਤੇ ਬੱਕਰੀਆਂ ਦਾ ਵੀ ਨਿਬੇੜ ਕੇ ਕੰਮ ਸਾਰਾ, ਮੈਂ ਵੀ ਜਾਣਾ ਉੱਧਰ ਹੀ ਘਰੇ ਆਪਣੇ, ਮੰਨ ਲਓ ਵੀ ਦੂਜੇ ਘਰੇ ਹੀ ਵਿਆਹ, ਭਤੀਜੀ ਦਾ ਮੇਰੀ ਦਾ ਵਿਆਹ ਹੈਗਾ, ਉੱਧਰ ਜਾਣਾ ਆਪਾਂ। ਹੈਂ? ਠੀਕ ਆ। ਤੇ ਬੱਚਿਆਂ ਨੂੰ ਖੁੱਲ੍ਹੇ ਛੱਡਿਆ, ਇਹਨਾਂ ਨੂੰ ਮੈਂ ਸੰਭਾਲਾ ਸੰਭਾਲ ਕੇ ਜਾਊਂਗਾ। ਸਿਮਰਨ ਬਾਅਦ 'ਚ ਫਿਰ ਘਰੇ ਆ ਜਾਊਗਾ ਤੇ ਮੈਂ ਜਾਊਂਗਾ। ਰੋਟੀ ਟੁੱਕ ਆਪਣਾ ਸਾਰਾ ਇੱਕੇ ਘਰੇ ਆ ਸਾਰੇ, ਮੰਨ ਕੇ ਚੱਲੋ ਤੁਸੀਂ ਵੀ ਅੱਠ ਨੌ ਘਰ ਆ ਸੀ ਇੱਥੇ ਢਾਣੀ ਦੇ ਵਿੱਚ, ਤੇ ਅੱਠਾਂ ਨੌਆਂ ਦਾ ਇੱਕ ਥਾਂ ਰੋਟੀ ਟੁੱਕ ਆ ਸਾਡਾ ਘਰੇ। ਐਂ ਨਹੀਂ ਗਾ ਵੀ ਅਸੀਂ ਅੱਜ ਹੁਣ ਜਿਵੇਂ ਇੱਕ ਘਰੇ ਵਿਆਹ ਚੱਲੀ ਜਾਂਦਾ ਵੀ ਵੱਖ ਵੱਖ ਖਾਵਾਂਗੇ ਰੋਟੀਆਂ ਆਪਦੇ ਘਰਾਂ ਦੇ ਵਿੱਚ ਪਕਾ ਕੇ, ਪਰ ਨਹੀਂ, ਸਾਡੀ ਰੋਟੀ ਇੱਕ ਘਰੇ ਹੁੰਦੀ ਆ ਜਦੋਂ ਸਾਡੇ ਕੋਈ ਵੀ ਪ੍ਰੋਗਰਾਮ ਹੁੰਦਾ। ਹੈਂ? ਤੇ ਇੱਧਰ ਉਹ ਜੂਲੀ ਬੈਠੀ ਗਾਲਾਂ ਕਰੀ ਜਾਂਦੀ ਆ। ਜੂਲੀ ਦੇ ਰਹਿ ਗਏ ਬਈ ਅੱਜ ਸਹੀ ਸੋਲਾਂ ਦਿਨ, ਅੱਜ ਇੱਕ ਮਾਰਚ ਆ, ਸਹੀ ਸੋਲਾਂ ਦਿਨ ਰਹਿ ਗਏ। ਵੇਖੋ ਜੂਲੀ ਕੀ ਰਿਜ਼ਲਟ ਲੈ ਕੇ ਆਉਂਦੀ ਆ। ਤੇ ਮੰਮੀ ਤੋਂ ਸੰਤਰਾ ਪੂਰਾ ਖਾਧਾ ਨਹੀਂ ਗਿਆ, ਉਹਨੇ ਖਵਾਤਾ ਬੱਕਰੀਆਂ ਨੂੰ, ਉਹ ਵੀ ਖਾਈ ਜਾਂਦੀਆਂ ਮੌਜ ਦੇ ਨਾਲ। ਤੇ ਇੱਕ ਆਪਣੀ ਆਹ ਪੱਠ, ਇਹ ਸੱਤ ਅਪ੍ਰੈਲ ਨੂੰ ਦਿਨ ਪੂਰੇ ਆ, ਇਹ ਦੋ ਬੱਚੇ ਦੇਊਗੀ, ਜੂਲੀ ਇੱਕ ਦੇਊਗੀ ਸੌ ਪਰਸੈਂਟ। ਤੇ ਆਹ ਸਾਰੀਆਂ ਸੂਪੀਆਂ ਤਕਰੀਬਨ ਹੀ ਆਪਣੀਆਂ ਵੀ ਹੁਣ ਸਾਰੀਆਂ ਸੂਪੀਆਂ। ਤੇ ਬੱਚੇ ਬਹੁਤ ਸੋਹਣੇ, ਪੂਰੀ ਵਧੀਆ ਕੁਆਲਿਟੀ 'ਚ ਦਿੱਤੇ ਆ ਕਿ ਮਨ ਖੁਸ਼ ਹੋ ਗਿਆ ਬੱਚਿਆਂ ਵੱਲੋਂ ਤਾਂ। ਬੱਚੇ ਇੰਨੇ ਸੋਹਣੇ ਦਿੱਤੇ ਇਹਨਾਂ ਨੇ, ਰੰਗ ਬਾਜ, ਜਿਹੜੇ ਮਨ ਦੀ ਇੱਛਾ ਸੀ ਐਤਕੀ ਪੂਰੀ ਪੂਰੀ ਹੋਈ ਆ। ਚਿੱਟੇ ਬੱਚੇ, ਲਾਲ ਗੁਲਦਾਰ ਤੇ ਆ ਫਿੱਕੇ ਲਾਲ ਗੁਲਦਾਰ ਆਏ ਆ, ਘੈਂਟ ਬੱਚੇ ਆ, ਪੂਰੇ ਹੱਡਾਂ ਪੈਰਾਂ ਦੇ ਖੁੱਲ੍ਹੇ ਆਏ ਆ। ਉਹ ਗੱਲ ਨਹੀਂ ਗੀ ਵੀ ਮਰੇ ਜੇ ਬੱਚੇ ਆਏ ਆ।
ਹੁਣ ਮੰਨ ਕੇ ਚੱਲੋ ਵੀ ਜਦੋਂ ਇਹਨਾਂ ਨੂੰ ਡੇਢ ਡੇਢ ਮਹੀਨਾ ਹੋ ਗਿਆ ਹਨਾ ਬੱਕਰੀਆਂ ਸੂਈਆਂ ਨੂੰ, ਤੇ ਉਦੋਂ ਇਹ ਕ੍ਰੋਸ ਹੋ ਜਾਣਗੀਆਂ। ਪਰ ਐਤਕੀ ਮੇਰਾ ਮਨ ਆ ਵੀ ਜੇ ਇਹਨਾਂ ਨੂੰ ਜੂਨ ਜੂਨ ਦੇ ਵਿੱਚ ਛੇਵੇਂ ਮਹੀਨੇ ਦੇ ਵਿੱਚ ਕ੍ਰੋਸ ਕਰਾਇਆ ਜਾਵੇ, ਨਾਲੇ ਤਾਂ ਬੱਚੇ ਇਹ ਵਧੀਆ ਹਨਾ ਦੁੱਧ ਚੁੰਘ ਕੇ ਸਹੀ ਤਿਆਰ ਹੋ ਜਾਣਗੇ, ਤੇ ਨਾਲੇ ਬੱਕਰੀਆਂ ਨਹੀਂ ਛੇਤੀ ਟੁੱਟਦੀਆਂ। ਬੱਕਰੀਆਂ ਬੁੱਢੀਆਂ ਹੋਣ ਦਾ ਕਾਰਨ ਵੀ ਇਹੀ ਹੁੰਦਾ ਵੀ ਜਦੋਂ ਆਪਾਂ ਛੇਤੀ ਛੇਤੀ ਕ੍ਰੋਸ ਕਰਾ ਦਿੰਦੇ ਹਾਂ ਹਨਾ, ਇਹਨਾਂ ਨੇ ਮਹੀਨੇ ਦੇ ਵਿੱਚ ਡੇਢ ਮਹੀਨੇ 'ਚ ਬੋਲ ਪੈਣਾ, ਹੀਟ ਕੱਢ ਲੂਗੀ, ਅਤੇ ਉਦੋਂ ਇਹ ਆਪਾਂ ਕ੍ਰੋਸ ਕਰਾ ਦਿੰਦੇ ਹਾਂ, ਆਪਾਂ ਕਾਹਲ ਕਰ ਜਾਂਦੇ ਹਾਂ। ਜਿਵੇਂ ਆਹ ਬੱਕਰੀ ਆ, ਇਹਦੀ ਉਮਰ ਨਹੀਂ ਬਾਹਲੀ ਪਰ ਸੂਏ ਬਾਹਲੇ ਆ ਇਹ। ਜਿਵੇਂ ਡੇਢ ਮਹੀਨੇ ਤੋਂ ਮਹੀਨੇ ਤੋਂ ਇਹਨੇ ਬੋਲ ਪੈਣਾ ਸੂਣ ਤੋਂ ਬਾਅਦ, ਅਤੇ ਹੁਣ ਵੇਖ ਲਓ ਇਹਦੇ ਹਾਲਾਤ, ਇੰਨੇ ਬੁੱਢੀ ਹੋਈ ਪਈ ਆ, ਛੇਤੀ ਠੰਡ ਮੰਨਣ ਲੱਗ ਪੈਂਦੀ ਆ। ਇਹਨੂੰ ਤਾਂ ਹਜੇ ਤੱਕ ਅਸੀਂ ਸ਼ਾਰਕਾ ਫਰੋਲ, ਵਾਈਟਮ ਐਚ, ਬਹੁਤ ਕੁਛ ਦਵਾਈਆਂ ਦੇਈ ਜਾਂਦੇ ਹਾਂ। ਵਾਈਟਮ ਐਚ, ਸ਼ਾਰਕਾ ਫਰੋਲ, ਨਿਊਰੋਕਾਈਂਡ, ਬਰੋਟੋਨ, ਇਹੋ ਜਿਹੀਆਂ ਦਵਾਈਆਂ ਦਿੰਦੇ ਹਾਂ ਵੀ ਚੱਲ ਇਹਨੂੰ ਤਾਕਤ ਬਣੀ ਰਹੇ, ਪਰ ਫੇਰ ਵੀ ਜ਼ਿਆਦਾ ਹੀ ਕਮਜ਼ੋਰ ਹੁੰਦੀ ਤੁਰੀ ਜਾਂਦੀ, ਬਹੁਤ ਪੱਠੇ ਘੱਟ ਖਾਂਦੀ ਆ ਇਹ। ਵੀ ਤਾਕਤ ਮਿਲੇ ਇਹਨੂੰ ਮਾੜੀ ਜਿਹੀ ਵਾਹਵਾ ਹੋਵੇ ਹੈ ਨਾ। ਇਹ ਹੁਣ ਹੀ ਥੋੜ੍ਹੀ ਜਿਹੀ ਜ਼ਿਆਦਾ ਹੋਈ ਹੈ ਇਹਨੂੰ, ਮਹੀਨਾ ਇਹਨੂੰ ਕ੍ਰੋਸ ਹੋਈ ਨੂੰ ਵੀ ਹੋ ਗਿਆ, ਹੀਟ ਸਹੀ ਆਈ ਸੀਗੀ, ਕ੍ਰੋਸ ਕਰਵਾਤੀ ਸੀ, ਪਰ ਉਹ ਤੋਂ ਬਾਅਦ ਥੋੜ੍ਹੀ ਜਿਹੀ ਜ਼ਿਆਦਾ ਵੀਕਨੈਸ ਜਿਹੀ ਮੰਨ ਗਈ ਇਹ। ਅਤੇ ਦਵਾਈ ਬੂਟੀ ਦੇਈ ਜਾਂਦੇ ਹਾਂ, ਪਰ ਧੂਈਆਂ ਵੀ ਦਿੱਤੀਆਂ ਇਹਨੂੰ, ਰੇਸ਼ਾ ਜਿਹਾ ਵੀ ਲੱਗ ਗਿਆ ਸੀਗਾ, ਰੇਸ਼ੇ ਤੋਂ ਦਵਾਈ ਦਿੱਤੀ ਆ, ਪਰ ਉਨੀ ਬਹਾਲ ਜਿਹੀ ਹੋ ਨਹੀਂ ਰਹੀ, ਪਤਾ ਨਹੀਂ ਕੀ ਵਜ੍ਹਾ। ਮਿਹਨਤ ਤਾਂ ਕਰੀ ਜਾਂਦੇ ਇਹਦੇ 'ਤੇ, ਬਾਕੀ ਅੱਗੇ ਮਰਜ਼ੀ ਰੱਬ ਦੀ ਹੈ ਨਾ। ਅਤੇ ਆਹ ਪੱਠਾਂ ਆਪਣੀਆਂ ਸਾਰੀਆਂ ਸੂਈਆਂ ਹੋਈਆਂ, ਇਹਨੇ ਵੀ ਦੋ ਬੱਚੇ ਦਿੱਤੇ, ਬਹੁਤ ਸੋਹਣੇ ਬੱਚੇ। ਉਹ ਫਿਰਦਾ ਇਹਦਾ ਮੱਖੀ ਚੀਨਾ, ਲਾਲ ਮੱਖੀ ਚੀਨਾ, ਬਹੁਤ ਬਹੁਤ ਸੋਹਣਾ ਬੱਕਰਾ ਦਿੱਤਾ ਇਹਨੇ, ਖੜ੍ਹੇ ਕੰਨਾਂ ਦੇ ਵਿੱਚ ਘੋਨਾ ਬੱਚਾ ਇਹਦਾ, ਲਾਲ ਗੁਲਦਾਰ ਦਾ ਆਪਣੀ ਦਾ। ਅਤੇ ਪੱਠ ਥੋੜ੍ਹੇ ਜਿਹੇ ਕੰਨ ਤੋੜਦੀ ਆ, ਪੱਠ ਵੀ ਇੱਥੇ ਫਿਰਦੀ ਹੋਊਗੀ ਇਹਦੀ, ਉਹ ਫਿਰਦੀ ਤਾਂ ਚੜ੍ਹੀ। ਪੱਠ ਬਹੁਤ ਸੋਹਣੀ ਆ, ਉੱਨੀ ਇੱਕੀ ਕੰਨ ਤੋੜਦੀ ਆ ਇਹ ਪੱਠ। ਅਤੇ ਉਹ ਪੱਠ ਦੇ ਤਾਂ ਪੂਰੇ ਟੋਪ 'ਚ ਹੀ ਆ ਫਿਰ, ਜਮਾਂ ਗਿਆਰਾਂ ਨੰਬਰ ਹੀ ਆ, ਵਧੀਆ ਕੁਆਲਿਟੀ ਦੇ ਵਿੱਚ ਆ। ਅਤੇ ਬਾਕੀ ਸਾਡੀ ਮੰਮੀ ਦੇ ਵੀ ਪੇਕਿਆਂ ਨੇ ਰੱਖੀਆਂ, ਸਾਡਾ ਸਾਰਾ ਪਰਿਵਾਰ, ਦਾਦਕੇ ਨਾਨਕੇ ਸਾਰੇ।
ਸਾਰੇ ਬੱਕਰੀਆਂ ਵਾਲੇ ਹੀ ਆ।
ਕਿੰਨੀਆਂ ਕੁ ਭੇਡਾਂ ਹੁੰਦੀਆਂ ਸੀ ਮੰਮੀ ਪਹਿਲਾਂ ਆਪਣੇ ਉੱਥੇ ਨਾਨਕਿਆਂ ਦੇ?
ਆਪਣੇ ਸੀਗੀਆਂ ਸੌ ਦੋ ਡੇਢ ਸੌ, ਦੋ ਸੌ, ਡੇਢ ਸੌ ਹੁੰਦੀ ਸੀ।
ਠੀਕ ਆ।
ਬਹੁਤ ਭੇਡਾਂ ਸੀ ਆਪਣੇ।
ਅਤੇ ਹੁਣ ਵੀ ਡੇਢ ਦੋ ਸੌ ਮਾਮੇ ਦੂਜੇ ਕੋਲੇ ਹੈ ਨਾ?
ਹਾਂ, ਗੁਰਮੀਤ ਕੋਲੇ ਮੈਨੂੰ ਬਹੁਤ ਹੈ।
ਠੀਕ ਆ।
ਤੇ ਪਹਿਲਾਂ ਚਾਚਾ ਇਕੱਲਾ ਹੀ ਚਾਰਦਾ ਸੀ ਵਿਚਾਰਾ।
ਹੂੰ।
ਦੋ ਜਣੇ ਖੇਤੀ ਦਾ ਕੰਮ ਕਰਦੇ, ਇੱਕ ਫੌਜੀ ਸੀ ਤੇ ਇੱਕ ਭੇਡਾਂ ਚਾਰਦਾ ਸੀ। ਚਾਰੇ ਭਰਾ ਇਕੱਠੇ ਰਹੇ ਚਾਲੀ ਸਾਲ ਤੱਕ, ਨਿਭਿਆ ਇਕੱਠ ਉਹਨਾਂ ਦਾ।
ਠੀਕ। ਅਤੇ ਮਾਮਾ ਛੋਟਾ ਇੱਥੇ ਵੀ ਲੈ ਕੇ ਆਉਂਦਾ ਹੁੰਦਾ ਸੀ ਭੇਡਾਂ ਹੈ ਨਾ?
ਹੂੰ, ਨਛੱਤਰ ਇੱਥੇ ਚਾਰਦਾ ਰਿਹਾ, ਰੂਪ ਇੱਥੇ ਚਾਰਦਾ ਰਿਹਾ।
ਠੀਕ ਆ।
ਹੂੰ। ਤੇ ਇੱਥੇ ਆਪਣੀ ਜਗ੍ਹਾ ਖੁੱਲ੍ਹੀ ਸੀਗੀ, ਉੱਥੇ ਥੋੜ੍ਹਾ ਜਿਹਾ ਸੇਮ ਬਾਹਲੀ ਆ ਗਈ ਕਰਕੇ ਫਿਰ ਇੱਥੇ ਲੈ ਆਉਂਦੇ ਸੀ ਉਹ।
ਨਹੀਂ, ਜਦੋਂ ਤੁਸੀਂ ਛੋਟੇ ਸੀ, ਮੰਨ ਲਓ ਮਾਲ ਹੁੰਦਾ ਸੀ, ਅਤੇ ਤੁਸੀਂ ਵੀ ਉਹਦੇ ਨਾਲ ਜਾ ਵੜਦੇ ਸੀ ਜਾਂ ਮੇਮਣੇ ਲੇਲੇ ਚੱਕ ਲੈਂਦੇ?
ਹਾਂ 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 ਹਾਂ। ਨਾ ਹਾਂ, ਮੇਮਣੇ ਤਾਂ ਅਸੀਂ ਚਾਰ ਕੇ ਲਿਆਉਂਦੇ ਰਹੇ ਖੇਤ, ਮੈਂ ਤੇ ਰੂਪ।
ਹਾਂ।
ਛੋਟੇ ਛੋਟੇ ਜਿਹੜਾ ਬ- ਭੇਡਾਂ ਦੇ ਬੱਚੇ ਹੁੰਦੇ ਆ, ਲੇਲੇ ਲੇਲੀਆਂ, ਉਹ ਹੁੰਦੇ ਸੀ ਵੀਹ ਵੀਹ ਤੀਹ ਤੀਹ, ਤੇ ਉਹ ਛਡਾ ਦੇਣੇ ਆਥਣ ਵੇਲੇ, ਤੇ ਇਸ ਵੇਲੇ ਅਸੀਂ ਉਹ ਨਰਮੇ ਚਾਰ ਕੇ ਲਿਆਉਂਦੇ।
ਹਾਂ, ਲੈ ਲੇਲੇ। ਹਾਂ। ਠੀਕ, ਨਰਮੇ ਬਾਹਲੇ ਹੁੰਦੇ ਸੀ ਨਾ।
ਨਰਮੇ ਬਾਹਲੇ ਸੀ, ਹਾਂ, ਤੇ ਵਿੱਚ ਚਾਰਾ ਜਿਹਾ ਗੁੱਡ ਦਿੰਦੇ ਤੇ ਉੱਥੇ ਚਾਰ ਕੇ ਲਿਆਉਂਦੇ।
ਹੂੰ।
ਠੀਕ ਆ।
ਹਾਂ, ਕਿਉਂ ਸਕੂਲੋਂ ਛੁੱਟੀ ਹੋ ਜਾਂਦੀ ਤੇ ਉਦੋਂ ਖੇਤ ਨੂੰ ਤੋਰ ਦਿੰਦੇ ਵੀ ਜਾਓ ਹੁਣ ਤੁਸੀਂ ਇਹਨਾਂ ਨੂੰ ਚਾਰ ਕੇ ਲਿਆਓ।
ਤੇ ਉਦੋਂ ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਸੀ ਮੰਮੀ ਉਦੋਂ?
ਉਦੋਂ ਫਸਲਾਂ ਨਰਮਾ, ਕਪਾਹ ਤੇ ਕਮਾਦ ਬਹੁਤ ਹੁੰਦਾ ਸੀਗਾ।
ਹੂੰ।
ਤੇ ਬਾਕੀ ਤੈਨੂੰ ਪਤਾ ਵੀ ਆਹ ਉਦੋਂ ਬਾਅਦ ਫਿਰ ਕਣਕਾਂ ਹੀ ਹੁੰਦੀਆਂ ਨਰਮੇ ਤੋਂ ਬਾਅਦ ਤਾਂ।
ਹੂੰ।
ਤੇ ਸਾਡੇ ਖੱਖੜੀਆਂ, ਖਰਬੂਜੇ, ਦੇਸੀ ਟਿੰਡੋ, ਤਰਾਂ ਬਹੁਤ ਕੁਛ ਬੀਜਦੇ ਹੁੰਦੇ ਸੀਗੇ।
ਹੂੰ।
ਸਾਡਾ ਦਾਦਾ ਰੱਖੀ ਬੈਠਾ ਹੁੰਦਾ ਸੀ ਖੇਤ।
ਲਓ ਵੀ ਦੋਸਤੋ, ਕਿਸੇ ਦਿਨ ਆਪਾਂ ਮੰਮੀ ਹੋਰਾਂ ਦੀਆਂ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹਨਾਂ ਦੀਆਂ ਫੋਟੋ ਵੀ ਹੈਗੀਆਂ।
ਹਾਂ ਹਾਂ, ਹੈਗੀਆਂ ਛੋਟਿਆਂ ਦੀਆਂ ਫੋਟੋ ਸਾਡੇ ਬਹੁਤ ਹੈ।
ਕਿੰਨੇ ਕਿੰਨੀ ਉਮਰ ਦੀ ਫੋਟੋ ਹੋਊਗੀ ਮੰਮੀ ਤੇਰੀ ਘੱਟ ਤੋਂ ਘੱਟ?
ਫਿਰ ਹੋ ਸਕਦਾ ਵੀ ਸੱਤ ਅੱਠ ਸਾਲ ਤੋਂ ਲੱਗ ਕੇ।
ਵੀ ਉਹ ਖਿੱਚੀਆਂ ਕਿਹਨੇ ਸੀ?
ਚਾਚੇ ਨੇ, ਚਾਚਾ ਕਿਰਪਾਲ ਸਿੰਘ ਫੌਜੀ।
ਸੂਬੇਦਾਰ ਹਨਾ।
ਸੂਬੇਦਾਰ, ਹਾਂ।
ਲਓ ਵੀ ਮੰਮੀ ਦਾ ਚਾਚਾ ਸੀਗਾ ਸੂਬੇਦਾਰ ਫੌਜ ਦੇ ਵਿੱਚ, ਉੱਥੋਂ ਕੈਮਰਾ ਲੈ ਕੇ ਆਇਆ, ਇੱਕ ਡੈਕ ਜਿਹਾ ਲੈ ਕੇ ਆਇਆ ਸੀ ਜਿਹਤੇ ਫੀਤੇ ਵਾਲੀ ਰੀਲ ਜਿਹੀ ਚੜ੍ਹਦੀ ਹੁੰਦੀ ਸੀ ਨਾ,
ਹਾਂ, ਕੈਮਰਾ ਉੱਥੋਂ ਲਿਆਇਆ ਸੀਗਾ ਉਹ। ਹੂੰ। ਉਹ ਹੁੰਦਾ ਸੀਗਾ ਕੀ ਟੇਪ ਰਿਕਾਰਡ ਆਂਹਦੇ ਹੁੰਦੇ ਸੀਗੇ ਉਹਨੂੰ।
ਟੇਪ ਰਿਕਾਰਡ।
ਹਾਂ, ਟੇਪ ਰਿਕਾਰਡ।
ਇੱਕ ਰੇਡੀਓ ਹੁੰਦਾ ਸੀ ਪੁਰਾਣਾ ਹਨਾ, ਵੱਡੀ ਬਾਡੀ ਵਾਲਾ।
ਰੇਡੀਓ, ਹਾਂ, ਵੱਡੀ ਬਾਡੀ ਵਾਲਾ, ਹਾਂ।
ਤੇ ਸਾਰੇ ਬਈ ਦੋਸਤੋ ਆਪਾਂ ਵੇਖੇ ਹੋਏ ਆ, ਹਜੇ ਵੀ ਉਹ ਸਾਂਭੇ ਹੋਏ ਆ ਹਨਾ, ਮਾਸੀ ਕਿਆਂ ਨੇ ਇੱਥੇ, ਮਾਸੀ ਕਿਆਂ ਕੋਲ ਆ ਭਲਾਈਆਂ ਨੇ ਫੋਟੋ ਇੱਕ ਥਾਂ ਸਾਰੀਆਂ ਬਾਪੂ ਹੋਰਾਂ ਦੀਆਂ, ਗਰੁੱਪ ਵਾਲੀਆਂ ਫੌਜ ਦੀਆਂ, ਤੇ ਮੰਮੀ ਹੋਰਾਂ ਦੀਆਂ, ਕਿਤੇ ਤੁਹਾਡੇ ਦਾਦੇ ਦੀਆਂ ਵੀ ਫੋਟੋ ਹੈਗੀਆਂ।
ਸਾਂਭੇ ਪਏ ਆ, ਹਾਂ, ਪਏ ਆ ਇੱਥੇ। ਫੋਟੋ ਵੀ ਸਾਰੀਆਂ ਉੱਥੇ ਹੈਗੀਆਂ। ਹਾਂ ਹਾਂ। ਛੇ ਦਾਦੇ ਦੀ ਵੀ, ਦਾਦੀ ਦੀ ਵੀ, ਛੱਲੀਆਂ ਦੀਆਂ, ਉਹ ਵਿਹੜਾ ਭਰਿਆ ਪਿਆ ਛੱਲੀਆਂ ਨਾਲ।
ਹਾਂ।
ਬਹੁਤ ਮੱਕੀ ਹੁੰਦੀ ਸੀ ਆਪਣੇ, ਬਾਜਰਾ ਮੱਕੀ।
ਠੀਕ ਆ।
ਹੂੰ।
ਛੱਲੀਆਂ ਵਾਲੀਆਂ ਫੋਟੋ ਵੀ ਵੇਖੀਆਂ ਮੈਂ, ਬਲੈਕ ਐਂਡ ਵਾਈਟ ਫੋਟੋ ਆ ਸਾਰੀਆਂ।
ਹਾਂ ਹਾਂ, ਹੈ, ਉਦੋਂ ਰੰਗੀਨ ਨਹੀਂ ਹੁੰਦੀਆਂ ਸੀ, ਇਹੀ ਸੀ ਜ਼ਿਆਦੇ।
ਹੂੰ। ਠੀਕ ਆ। ਤੇ ਕਿੰਨੇ ਜੀਅ ਸੀ ਤੁਸੀਂ ਘਰ ਦੇ ਸਾਰੇ?
ਅਸੀਂ ਘਰ ਦੇ ਸਾਰੇ ਤੀਹ ਜੀ ਸੀਗੇ।
ਅੱਛਾ।
ਸਾਰੇ ਤੀਹ, ਵੱਡੇ ਛੋਟੇ।
ਠੀਕ ਆ। ਤੇ ਹੂੰ।
ਪਤਾ ਕੀ ਹੈ, ਦਾਦਾ ਦਾਦੀ ਚਾਰ, ਬਾਪੂ ਹੋਰੀ ਚਾਰ, ਬੇਬੇ, ਦਸ ਵੱਡੇ ਹੋ ਗਏ, ਵੀਹ ਅਸੀਂ ਛੋਟੇ ਸੀਗੇ।
ਤੇ ਸਾਰੇ ਇਕੱਠੇ ਹਨਾ।
ਤੀਹ ਜਣਿਆਂ ਦੀ ਇੱਕ ਚੁੱਲ੍ਹੇ 'ਤੇ ਰੋਟੀ ਪੱਕਦੀ ਹੁੰਦੀ ਸੀਗੀ।
ਠੀਕ ਆ, ਸਾਂਝਾ ਪਰਿਵਾਰ।
ਸਾਂਝਾ ਪਰਿਵਾਰ ਸੀ ਸਾਰਾ। ਜਿੱਧਰ ਨੂੰ ਜਾਂਦੇ ਧੂਹ ਪਾਉਂਦੇ ਤੁਰੇ ਫਿਰਦੇ ਕੰਮਾਂ ਦੀ।
ਹੂੰ।
ਫਿਰ ਭੂਤ ਨੇ ਨਾਂ ਰੱਖਿਆ ਸੀ ਬਾਪੂ ਹੋਰਾਂ ਦਾ।
ਦੋਸਤੋ, ਜਿਹੜੀਆਂ ਮੰਮੀ ਹੋਰਾਂ ਦੀਆਂ ਫੋਟੋ ਆ ਤੇ ਉੱਥੇ ਇਹਨਾਂ ਦੇ ਪਾਏ ਆ ਖੱਦਰ ਦੇ ਖੁੱਲੀਆਂ ਜਿਹੀਆਂ ਨੀਕਰਾਂ ਤੇ ਟੁੱਟੇ ਜਿਹੇ ਗਦਾਂ ਬਟਨਾਂ ਵਾਲੇ ਹਨਾ ਝੱਗੇ।
ਖੱਦਰ ਤੇ, ਹਾਂ। ਕਿੱਥੇ ਆਇਆ ਕਰੀ ਜਾਂਦੇ, ਖੁਰਕੀ ਜਾਂਦੇ, ਪਤਾ ਹੀ ਨਹੀਂ ਹੁੰਦਾ ਸੀ ਫੋਟੋ ਕਿਵੇਂ ਕਰਾਉਣੀ ਹੈ।
ਹੂੰ।
ਜੁੰਡੇ ਖਿਲਰੇ ਪਏ ਆ
ਹਾਂ।
ਤੇ ਕੋਈ ਜਾ ਕੇ ਇੱਧਰ ਚੱਕਿਆ, ਕੋਈ ਖੇਡਦੇ ਫਿਰਦੇ, ਬਸ ਐਂ ਚਾਚਾ ਫ ਕਰੀ ਜਾਂਦਾ ਫੋਟੋ, ਜਿੱਥੇ ਤੁਰੇ ਫਿਰਦੇ ਉੱਥੇ ਫੋਟੋ ਲਾ ਦਿੰਦਾ।
ਕਿਤੇ ਮੱਕੀ ਦੀਆਂ ਛੱਲੀਆਂ 'ਚ ਬੈਠੇ ਹਨਾ, ਕਿਤੇ ਮਿਰਚਾਂ ਖੇਤ ਕਿ ਮਿਰਚਾਂ 'ਚ।
ਹਾਂ, ਮੱਕੀ ਦੀਆਂ ਛੱਲੀਆਂ 'ਚ, ਹਾਂ, ਮਿਰਚਾਂ ਮਿਰਚਾਂ ਬਹੁਤ ਲਾਉਂਦੇ ਹੁੰਦੇ ਸੀ ਆਪਣੇ।
ਕਿੰਨੀਆਂ ਕੁ ਮਿਰਚਾਂ ਹੁੰਦੀਆਂ ਸੀ?
ਮਿਰਚਾਂ ਤਾਂ ਤਿੰਨ ਤਿੰਨ ਬੋਰੀਆਂ ਉਹ ਨਾ ਵੱਡੀਆਂ ਜਿਹੜੀਆਂ ਖੰਡ ਵਾਲੀਆਂ ਹੁੰਦੀਆਂ, ਸੁ ਸੁੱਕੀਆਂ ਸ਼ਹਿਰ ਵੇਚ ਦਿੰਦੇ ਸੀਗੇ, ਤਿੰਨ ਤਿੰਨ ਚਾਰ ਚਾਰ ਬੋਰੀਆਂ।
ਹੂੰ। ਠੀਕ।
ਕਿਉਂ ਇੱਕ ਚੋਣੀ ਲਾਉਣੀ ਨਰਮੇ ਦੀ, ਨਰਮਾ ਚੁਗਦਿਆਂ ਸਾਰ ਮਗਰੇ ਫਿਰ ਮਿਰਚਾਂ ਦੀ ਵਾਰੀ ਆ ਜਾਂਦੀ, ਫਿਰ ਮਿਰਚਾਂ ਤੋੜਨੀਆਂ, ਫਿਰ ਮਿਰਚਾਂ ਉਹ ਛਾਵੇਂ ਸੁਕਾਉਣੀਆਂ ਸਾਰੀਆਂ, ਸੁਕਾ ਕੇ ਫਿਰ ਇਹਨਾਂ ਨੇ ਇੰਨੀਆਂ ਕੀ ਕਰਨੀਆਂ ਹੁੰਦੀਆਂ ਸੀ, ਸ਼ਹਿਰ ਦੇ ਦਿੰਦੇ ਸੀਗੇ।
ਠੀਕ। ਹਾਂ। ਠੀਕ ਆ।
ਹੂੰ।
ਤੇ ਘਰੇ ਪਿਹਾ ਕੇ ਵੀ ਰੱਖਦੇ, ਹਲਦੀ ਵੀ ਲਾਉਂਦੇ ਹੁੰਦੇ ਸੀ ਕਿ ਨਹੀਂ?
ਨਹੀਂ, ਹਲਦੀ ਨਹੀਂ ਲਾਉਂਦੇ ਸੀ, ਮਿਰਚਾਂ ਹੀ ਬਾਹਲੀਆਂ ਹੁੰਦੀਆਂ ਸੀ, ਧਨੀਆ ਬਹੁਤ ਹੁੰਦਾ ਸੀਗਾ।
ਤੇ ਧਨੀਆ ਵੀ ਮਸਾਲੇ ਘਰ ਦੇ ਤਿਆਰ ਕਰ ਲੈਂਦੇ ਸੀ ਹਨਾ।
ਹਾਂ, ਘਰ ਦੇ ਮਸਾਲੇ ਤਿਆਰ ਕਰਦੇ ਸੀ। ਬਾਪੂ ਨੂੰ ਤਾਂ ਪਹਿਲਾਂ ਸੁਭਾਅ ਸੀ ਨਾ, ਇਹ ਸ਼ੌਕੀਨ ਸੀ ਮਸਾਲਿਆਂ ਦਾ।
ਹੂੰ।
ਕਿ ਧਨੀਆ ਘਰੇ ਹੁੰਦਾ ਸੀ।
ਉਹਨਾਂ ਦੇ ਬਾਪੂ ਹੋਰਾਂ ਦੀ, ਨਾਨੇ ਹੋਰਾਂ ਦੀ ਇੱਕ ਹੋਰ ਵੀ ਸੀਗੀ ਹਨਾ, ਉਹਨਾਂ ਨੇ ਜਦੋਂ ਚੁੱਲ੍ਹੇ 'ਤੇ ਦਾਲ ਸਬਜ਼ੀ ਬਣੀ ਜਾਂਦੀ ਆ, ਉਹਨਾਂ ਨੇ ਆਪਦਾ ਇੱਕ ਚਮਚਾ ਤੇ ਕੌਲੀ ਚੱਕ ਕੇ
ਹਾਂ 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 ਹੱਥ 'ਚ ਲੈ ਕੇ ਤੁਰੇ ਫਿਰਨਾ।
ਵੀ ਪਹਿਲਾਂ ਵੇਖੀ ਜਾਣਾ ਵੀ ਰਿੱਝਦੀ ਹੈ ਕਿ ਨਹੀਂ ਹਜੇ।
ਆਹ ਰਿੱਝੀ ਤਾਂ ਬਾਪੂ ਤੋਂ ਸ਼ੁਰੂ ਕਰ ਦਿੰਦਾ, ਦੋ ਤਿੰਨ ਵਾਰ ਖਾ ਲੈਂਦਾ ਰਿੱਝਦੀ ਰਿੱਝਦੀ ਨੂੰ।
ਹਾਂ, ਨਾਲੇ ਸੀ ਸੀ ਕਰੀ ਜਾਂਦੇ, ਬਹੁਤ ਬਹੁਤ ਵਧੀਆ ਬਣੀ ਆ।
ਹਾਂ,
ਜੇ ਉੱਧਰੋਂ ਬਾਪੂ ਨੇ ਦੂਜੇ ਨੇ, ਫੌਜੀ ਨੇ ਵੀ ਆ ਕੇ ਹਨਾ, ਲਿਆਓ ਵੀ ਕਰਾਂ,
ਆ ਫੌਜੀ ਨੇ, ਹਾਂ। ਬਸ ਇਹਨਾਂ ਦੋਵਾਂ ਦਾ ਸੁਭਾਅ ਸੀ, ਦੂਜੇ ਦੋਵੇਂ ਨਹੀਂ, ਤਾਇਆ ਤੇ ਚਾਚਾ ਕਰਤਾਰ ਨਹੀਂ ਸੀ ਕੱਢਦੇ।
ਇਹਨਾਂ ਨੇ ਵੀ ਰਿੱਝਦੀ ਰਿੱਝਦੀ ਦਾਲ ਖਾਣੀ ਹੀ ਖਾਣੀ ਹਨਾ।
ਖਾਣੀ ਖਾਣੀ ਹੈ ਡੇਲ ਜਮਾ।
ਡੇਲੀ ਦਾ ਕਿੱਤਾ ਸੀ, ਕੋਈ ਇੱਕ ਦਿਨ ਦਾ ਨਹੀਂ।
ਹਾਂ, ਜਮਾ ਡੇਲੀ ਦਾ ਕੰਮ ਸੀ ਇਹਨਾਂ ਦਾ।
ਹੂੰ ਤੇ ਟੌਰੇ ਵਾਲੀਆਂ ਪੱਗਾਂ ਬੰਨ੍ਹਦੇ।
ਹਾਂ, ਟੌਰੇ ਵਾਲੀਆਂ ਪੱਗਾਂ ਤੇ ਕੰਨਾਂ 'ਚ ਹੁੰਦੀਆਂ ਮੁਰਕੀਆਂ ਸੋਨੇ ਦੀਆਂ ਪਾਈਆਂ ਇਹਨਾਂ।
ਹੂੰ ਉਹ ਤਾਂ ਬਾਪੂ ਬਾਹਰਲੇ ਦੇ ਹਨਾ, ਤੇ ਕਿ ਸਾਰਿਆਂ ਸਾਰਿਆਂ ਦੇ ਸੀ ਸੱਚ।
ਚਾਚਾ ਫੌਜੀ ਦੇ ਸੀ ਨਹੀਂ ਇਕੱਲੇ ਦੇ, ਇਹਨਾਂ ਤਿੰਨਾਂ ਦੇ ਸੀਗੀਆਂ।
ਹਾਂ, ਬਾਪੂ ਵੱਡੇ ਦੇ ਸੀਗੀਆਂ।
ਹਾਂ।
ਲਓ ਵੀ ਦੋਸਤੋ, ਇਹ ਚੇਟਕ ਲੱਗੀ ਸਾਨੂੰ ਉੱਥੋਂ ਦਾਦਕਿਆਂ ਤੋਂ, ਨਾਨਕਿਆਂ ਤੋਂ ਬੱਕਰੀਆਂ ਵਾਲੀ, ਤਾਂ ਹੀ ਆਪਾਂ ਹੁਣ ਇਹ ਛੱਡ ਨਹੀਂ ਰਹੇ ਇਸ ਕੰਮ ਨੂੰ, ਤੇ ਨਾ ਹੀ ਇਹ ਛੱਡਿਆ ਜਾਵੇ। ਤੇ ਹੌਲੀ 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 ਵਧੀ ਜਾਂਦਾ। ਤੇ ਨੂਰੀ ਆਪਣੀ ਆ ਖੜ ਗਈ ਆ ਕੇ। ਨੂਰੀ ਆ ਜਾ। ਵੇਖੋ, ਇਹ ਰੂਬੀ ਦੀ ਆ ਨੂਰੀ, ਉਹ ਜਾ ਵੜੀ ਰੂਬੀ ਦੇ ਕੋਲ। ਇੱਕ ਆ ਫਿਰਦੀ ਆ ਨੂਰਾਂ ਇਹਦੀ। ਹਾਂ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਠੀਕ ਆ ਦੋਸਤੋ, ਧੰਨਵਾਦ।